ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਆ ਕਾਲੀ ਤੇ ਉਹ ਜਰਸੀ ਖਾ ਇਹਨਾਂ ਨੂੰ।
ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਹਾਂਜੀ ਹਾਂ, ਠੀਕ ਠਾਕ, ਵਧੀਆ, ਕਿਰਪਾ ਵਾਹਿਗੁਰੂ। ਹਾਂ, ਸੋਹਣਾ ਚੱਲੀ ਜਾਂਦਾ ਕੰਮ ਕਾਰੋਬਾਰ, ਕਿਰਪਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਪੈ ਜਾਂਦਾ ਤਪਾ ਪੈ ਜਾਂਦੀ ਹੈ।
ਹੂੰ
ਫੋਨ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਬੈਠ ਦਿੰਦੇ, ਕੀ ਡਿਟੇਲ ਹੈ ਜੀ?
ਇਹਦੀ ਡਿਟੇਲ, ਪਹਿਲਾ ਸੂਆ ਸੂਈ ਵੀ ਹੈ, ਸੂਈ ਵੀ ਮੰਨ ਲਓ ਵੀ ਟਾਈਮ ਤੋਂ ਪਹਿਲਾਂ, ਇੱਕ ਮਹੀਨਾ ਕੱਚੀ ਸੂਈ ਵੀ ਹੈ ਬੈੜ।
ਅੱਛਾ, ਠੀਕ ਆ,
ਦੁੱਧ ਇਸ ਟਾਈਮ ਬੈੜ ਥੱਲੇ ਹੈਗਾ ਚੌਦਾਂ ਕਿਲੋ, ਤੇਰਾਂ ਮੰਨ ਕੇ ਅਗਲਾ ਲੈ ਚੋਲੇ, ਆਪਦੀ ਦੋ ਟਾਈਮ ਤਸੱਲੀ ਕਰ ਲੇ।
ਠੀਕ ਆ, ਹੂੰ
ਠੰਡੀ ਸੀਲ ਗਰੀਬ ਆ, ਅੰਤ
ਠੀਕ ਆ। ਆਰਡਰ ਬੜਾ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ।
ਥਣ ਥੁਣ
ਚਵਾਈ ਕਿਵੇਂ ਆ ਬਾਈ?
ਚੁਆਈ ਸੌ ਨੰਬਰ।
ਇੱਕ ਨੰਬਰ ਆ ਗਈ।
ਹਾਂ, ਪਰ ਮੈਂ ਕਬੂਤਰੀ ਵਰਗੀ ਬੱਚੀ ਆ, ਇਹ ਨਹੀਂ ਗੱਲ ਕਿਤੇ ਤਿਆਰੀ ਤੁਰੀ ਚ ਸੂੰਦੀ ਬੱਚੀ ਬਹੁਤ ਟੌਪ ਸੀ।
ਫੇਸ ਬੜਾ ਪਿਆਰਾ ਹਨਾ। ਹਾਂ ਸਹੀ ਗੱਲ, ਸਹੀ ਗੱਲ ਆ ਬਾਈ, ਕਬੂਤਰੀ ਵਰਗੀ ਬੱਚੀ ਆ।
ਤਾਂ ਹੁਣ ਤੈਨੂੰ ਪਤਾ ਵੀ ਥੋੜਾ ਜਿਹਾ ਗਰਮੀ ਦਾ ਢਾਂਚਾ ਗਲਿਆ ਪਿਆ
ਸਹੀ ਗੱਲ ਆ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਹੈ, ਕਲਰ ਬਹੁਤ ਚੰਗਾ, ਬਾਕੀ ਤੋਰਾ ਤਾਰਾ ਚੰਗਾ ਬੈਠਦਾ, ਥਣ ਬੜਾ ਚੰਗਾ ਲੱਗਿਆ। ਚਵਾਈ ਬਾਈ ਕਹਿੰਦਾ ਨੰਬਰ ਇੱਕ, ਚੌਦਾਂ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰਾ, ਤੇਰਾਂ ਲੀਟਰ ਮੰਨ ਕੇ ਸੌਦਾ ਕਰਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ ਤਾਂ ਵੀ ਕੋਈ ਚੱਕਰ ਨਹੀਂਗਾ। ਚੰਗੀ ਆ ਬਾਈ ਬੈੜ, ਅੱਗੇ ਵਧਣ ਵਾਲੀ ਬਹੁਤ ਆ ਬੈੜ।
ਬਹੁਤ। ਮੈਂ ਇਹ ਜਿਹੀਆਂ ਤੂੰ ਐ ਮੰਨ ਲੈ ਵੀ ਚਾਲੀ ਚਾਲੀ ਹਜ਼ਾਰ ਨੂੰ ਆਪਾਂ ਉਸਰਾਂ ਵੱਛੀਆਂ ਤੋਂ ਪਹਿਲਾਂ ਵੇਚੀਆਂ, ਡੂਢ ਮਹੀਨਾ ਪਹਿਲਾਂ।
ਹੂੰ ਸਹੀ ਗੱਲ ਆ। ਇਹਦੇ ਥੱਲੇ ਤਾਂ ਫਿਰ ਵੀ ਦੁੱਧ ਆ ਬਾਈ।
ਹਾਂ, ਇਹਦੇ ਥੱਲੇ ਦੁੱਧ ਬੱਚੇ, ਜੇ ਤਾਂ ਦੇਖ ਥੋੜੀ ਘਣੀ ਗਰਮੀ ਰਹਿ ਗਈ ਤਾਂ ਕਹਿ ਨਹੀਂ ਸਕਦੇ, ਜੇ ਕਣੀਆਂ ਕੁਣੀਆਂ ਪੈ ਗਈਆਂ, ਵਧੀਆ ਮੌਸਮ ਬਣ ਗਿਆ, ਸਤਾਰਾਂ ਅਠਾਰਾਂ ਕਿਲੋ ਦੁੱਧ ਬੱਚੀ ਨੇ ਆਰਾਮਦਾਰੀ ਨਾਲ ਦੇਣਾ।
ਹੂੰ ਹੂੰ ਠੀਕ ਆ। ਤੇ ਮੁੱਲ ਕੀ ਆ ਬਾਈ ਇਹਦਾ?
ਪਚਵੰਜਾ ਹਜ਼ਾਰ ਚੋਂ ਮਾਨਤਾਨ ਕਰਨਾ।
ਪਚਵੰਜਾ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਵੀ ਕਮਾਲ ਦਾ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਨੰਬਰ ਇੱਕ। ਅੱਗੇ ਬਾਈ ਦੋ ਨੰਬਰ, ਕੀ ਡਿਟੇਲ ਆ ਬਾਈ ਇਹਦੀ?
ਇਹ ਢਾਈਆਂ ਮਹੀਨਿਆਂ ਦੀ ਸੂਈ ਆ, ਮੰਨ ਲਓ ਇਹਨੂੰ ਇੱਕ ਤਰੀਕ ਦਾ ਟੀਕਾ ਭਰਾਇਆ ਵਾ, ਅੱਜ ਪੱਚੀ ਤਰੀਕ ਹੋ ਗਈ ਵੋਟਾਂ ਵਾਲੇ ਦਿਨ, ਕੋਈ ਤਾਰ ਡੋਕਾ ਕੁਛ ਨਹੀਂ।
ਹੂੰ ਠੀਕ ਆ, ਹੂੰ ਠੀਕ ਆ,
ਮਾਲਕਾਂ ਦਾ ਭਰਾਇਆ, ਦੇਖੋ ਆਪਾਂ ਹੱਥੀ ਨਹੀਂ ਭਰਾਇਆ, ਝੂਠ ਮਾਰ ਕੇ ਵੀ।
ਹੂੰ
ਚੋਣ ਚਾਣ ਬਥੇਰਾ ਚੰਗਾ, ਚੌਦਾਂ ਕਿਲੋ ਦੁੱਧ ਅਗਲਾ ਮਿਣ ਕੇ ਲੈ ਜਾ ਸਕਦਾ।
ਨੈਟ ਹਾਜ਼ਰ, ਨਾੜਾਂ ਨੂੜਾਂ ਬਹੁਤ ਚੰਗੀਆਂ ਨਾ।
ਹਾਂ ਯਾਰ, ਥਣ ਥੁਣ ਨਾੜਾਂ ਨੂੰ ਦੁੱਧ ਤੁਹਾਨੂੰ ਐ ਮੰਨ ਲੈ ਵੀ ਗਾਂ ਦਾ ਗਰਮੀ ਦਾ ਕਰਕੇ ਘਟੀ ਵੀ ਉੱਨੀ ਕਿਲੋ ਦੁੱਧ ਸੀ ਗਾਂ,
ਹੂੰ ਅੱਛਾ, ਹੂੰ
ਦੁੱਧ ਦੁਬਾਰੇ ਉੱਥੇ ਹੀ ਵਗ ਜੂ ਮੀਂਹ ਪੈਣ ਦੀ ਢੇਰ।
ਫੁੱਲ ਵੱਡਾ ਕੱਦ ਆ, ਆਰਡਰ ਕਮਾਲ ਦਾ, ਥਣ ਬੜਾ ਚੰਗਾ।
ਮੈਂ
ਟੀਕਾ ਬਾਈ ਕਹਿੰਦਾ ਇੱਕ ਤਰੀਕ ਦਾ ਆਪਣਾ ਭਰਾਇਆ ਵਾ, ਅਗਲੇ ਨੇ ਭਰਾਇਆ ਸੀ ਬਾਈ?
ਅਗਲੇ ਨੇ ਭਰਾਇਆ, ਹਾਂ, ਆਪਣੇ ਕੋਲੇ ਆਈ ਨੂੰ ਤਾਂ ਅੱਠ ਨੌ ਦਿਨ ਹੋਏ।
ਅਗਲੇ ਨੇ ਭਰਾਇਆ। ਠੀਕ ਆ ਬਾਈ, ਠੀਕ ਆ ਬਾਈ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਚੰਗਾ ਗਾ ਬਾਈ।
ਤੇ ਕੀ ਮੁੱਲ ਆ ਭਰਾ ਫਿਰ ਇਹਦਾ?
ਇਹਦਾ ਬਿਆਲੀ ਹਜ਼ਾਰ ਚੋਂ ਕਰ ਦਾਂਗੇ ਮਾਨ ਤਾਂ।
ਮਾਨਤਾਨ ਹੋ ਜਾਣਾ।
ਹਾਂ,
ਬਿਆਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ।
ਗਾਂ ਬੜਾ ਵੱਡਾ ਢਾਂਚਾ, ਬਰੀਕ ਬਰੂਕ ਕਿੰਨੀ ਆ ਗਾਂ, ਗਾਂ ਦੁੱਧ ਵਾਲੀ ਆ ਨਿਰੀ ਖਰੀ ਐ, ਨਹੀਂ ਗੱਲ ਕੋਈ।
ਢਾਂਚਾ ਬੜਾ ਵੱਡਾ ਹਨਾ। ਹੂੰ ਫਾਰਮ ਵਾਲੀ ਬੜਾ, ਬੱਚੇ ਬੱਚੇ ਬਹੁਤ ਚੰਗੇ ਪਾਊ ਹਨਾ ਯਾਰ।
ਹਾਂ, ਬਾਕੀ ਪੂਰੇ ਟੌਪ ਬੱਚੇ ਪਾਊਗੀ।
ਸਹੀ ਗੱਲ ਆ ਬਾਈ। ਹੂੰ
ਗਿਰਦਾ ਦੇ ਸਹੀ ਵਾਲ ਨਾਲ ਮਿਕਸ ਗਾਂਗੇ, ਐ ਨਹੀਂ ਗੱਲ ਕੋਈ, ਦੁੱਧ ਮੰਗਾ ਵਰਗਾ ਹੈ।
ਹੂੰ ਫੈਂਟ ਫੁੱਲ ਆਉਂਦੀ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੁੱਲ ਆਉਂਦੀ ਆ ਬਾਈ।
ਹਾਂ,
ਕਹਿੰਦਾ ਮਈਆਂ ਵਰਗਾ ਦੁੱਧ ਦੇ ਰਹੀ ਆ ਇਸ ਟਾਈਮ ਬਾਈ। ਆਰਡਰ ਕਮਾਲ, ਥਣ ਚੰਗਾ, ਚਵਾਈ ਚੰਗੀ ਆ ਬਾਈ। ਅੱਗੇ ਤਿੰਨ ਨੰਬਰ ਤੇ ਜੀ, ਕਿਹੜਾ ਸੂਆ?
ਇਹ ਦੂਜਾ ਸੂਆ ਸੂਗੀ, ਇਹ ਬਹੁਤ ਢਾਂਚਾ ਵੱਡਾ ਤੈਨੂੰ ਵਿਖੀ ਜਾਂਦਾ ਵੈੜ ਦਾ ਕੋਈ ਅੰਤ ਨਹੀਂ।
ਹੂੰ ਸਹੀ ਗੱਲ ਆ।
ਦੂਜਾ ਸੂਆ ਸੂਣਾਗਾ, ਫਾਰਮ ਦੀ ਵੈੜ ਹੈ ਇੱਕ ਨੰਬਰ।
ਹੂੰ ਠੀਕ ਹੈ। ਕਿੰਨੇ ਦਿਨ ਲੈਂਦੀ ਹੈ?
ਤੇ ਦੇਣੇ ਮੰਨ ਲਾ ਵੀ ਲੈ ਜੂ ਸੱਤ ਅੱਠ।
ਸੱਤ ਅੱਠ। ਠੀਕ ਆ।
ਹਾਂ
ਆਰਡਰ ਬਾਈ ਬੜਾ ਕਮਾਲ ਦਾ ਲੈ ਭਾਈ, ਸੱਚੂ ਹੀ ਸੂ ਕੋਲੋਂ ਲੇਵਾ ਸ਼ੁਰੂ ਹੁੰਦਾ। ਲੇਵੇ ਦੀ ਪਹਿਲਾਂ ਬਈ ਸ਼ੁਰੂਆਤ ਦਿਖਾਈਏ ਲੈ, ਇੱਥੋਂ ਲੇਵਾ ਸ਼ੁਰੂ ਹੋ ਕੇ ਨਾ ਲੈ, ਕਿਆ ਬਾਤ ਆ।
ਹਾਂਜੀ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ, ਅੱਗੇ ਧੁੰਨੀ ਤੱਕ ਲੇਵਾ ਜਿਹੜਾ ਵਗ ਜਾਂਦਾ ਹੈ ਬਾਈ। ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਫੁੱਲ ਵੱਡਾ ਕੱਦ ਆ, ਰੰਗ ਰੂਪ ਚੰਗਾ, ਚੰਗੀ ਆ ਬਾਈ, ਢਾਂਚਾ ਬਹੁਤ ਆ ਨਾ, ਫਿਟਿੰਗ ਦੇ ਲੇਵੇ ਦੀ ਹਨਾ।
ਵੈੜ ਦੀ ਵੈੜ ਦੀ ਫੀਟਿੰਗ ਵੇਖ, ਸਾਰੇ ਓਕੇ ਦੀ ਰਿਪੋਰਟ ਹੈ।
ਹੂੰ
ਜੇ ਆਪਾਂ ਸੀਜ਼ਨ ਚਾਹੇ ਜੀਆਂ ਵਹਿੜਾਂ ਮੰਨ ਲਾ ਵੀ ਦੋ ਦੋ ਲੱਖ ਨੂੰ ਵੀ ਵੇਚੀਆਂ ਨੇ।
ਸਹੀ ਗੱਲ, ਸਹੀ ਗੱਲ ਆ। ਬੁੱਕਲ ਚ ਲੇਵਾ ਜਮਾ ਹਨਾ ਬਾਈ।
ਹਾਂ,
ਹਾਂ, ਲੇਵਾ ਹੈ ਬਹੁਤ ਆ, ਸਾਰਾ ਲੇਵਾ ਬੁੱਕਲ ਚ ਲਿਆ ਵਾ, ਕੋਈ ਬਾਈ ਟੁੱਟਵਾਂ ਲੇਵਾ ਨਹੀਂ। ਫੇਸ ਬੜਾ ਪਿਆਰਾ, ਬਾਕੀ ਤੋਰਾ ਤਾਰਾ ਚੈੱਕ ਕਰੋ ਬੈੜ ਦਾ ਚੰਗਾ ਗਾ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਆ ਬਾਈ। ਕਿੰਨਾ ਦੁੱਧ ਦੇ ਦੂ?
ਦੁੱਧ ਮੇਰਾ ਜਿਹੜਾ ਅੰਦਾਜ਼ਾ ਦੇਖ, ਜੇ ਤਾਂ ਗਰਮੀ ਜ਼ਿਆਦਾ ਪੈ ਗਈ ਤਾਂ ਪੈਂਤੀ ਛੱਤੀ ਦੇਊ, ਨਹੀਂ ਚਾਲੀ ਵੀ ਦੇਊ।
ਠੀਕ ਆ। ਹੂੰ ਦੁੱਧ ਬਾਈ ਵਾਕਈ ਚੰਗਾ ਪਾ ਦੂ, ਕਿਉਂ ਕੱਦ ਫੁੱਲ ਆ, ਰਾਜੀ ਫੁੱਲ ਆ।
ਕੱਦ ਦੇਖ ਬੈਠਦਾ, ਲੰਬਾਈ ਦੇਖ, ਕੱਦ ਦੇਖ, ਬਰੀਡ ਵੇਖ ਵਿੱਚ।
ਹੂੰ ਪਿੱਠ ਪੁੜਾ ਬਹੁਤ ਚੌੜਾ ਚੂੜਾ ਚੰਗਾ ਗਾ।
ਹਾਂ,
ਮੁੱਲ ਕੀ ਆ ਬਾਈ ਇਹਦਾ ਫਿਰ?
ਇਹਦਾ ਆਪਾਂ ਮੁੱਲ ਜਾਇਜ਼ ਹੀ ਕਰਾਂਗੇ, ਬਸ ਲੱਖ ਰੁਪਏ ਚੋਂ ਮਾਨਦਾਨ ਕਰ ਦਾਂਗੇ।
ਠੀਕ ਆ ਬਾਈ।
ਲੋਕਾਂ ਨੂੰ ਡੂਢ ਨਹੀਂ ਮੰਗਣਾ, ਵੱਡਾ ਮੂੰਹ ਨਹੀਂ ਕੱਢਣਾ।
ਹੂੰ ਲੱਖ ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਢਾਂਚਾ ਫੁੱਲ ਚੰਗਾ, ਤੋਰਾ ਤਾਰਾ ਫੁੱਲ ਚੰਗਾ, ਆਰਡਰ ਬੜਾ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ, ਰਾਜੀ ਰੂਜੀ ਬਹੁਤ ਆ ਬਾਈ। ਬਾੜ ਦੁੱਧ ਵਾਕਈ ਬਾਈ ਦੀ ਗੱਲ ਸਹੀ ਹੈ, ਚੰਗਾ ਪਾ ਦੂਗੀ, ਨਾੜਾ ਨੂਣਾ ਫੁੱਲ ਚੰਗੀਆਂ ਨੇ।
ਨਾ ਪੁੱਤ,
ਕਿਆ ਬਾਤ ਆ ਬਾਈ, ਲੇਵਾ ਫੇਸ ਬੜਾ ਪਿਆਰਾ, ਬੱਚੇ ਬੱਚੇ ਬਹੁਤ ਚੰਗੇ ਪਾਊਗੀ ਬਾਈ।
ਬੱਚੇ ਬਾਲੇ ਟੋਪਰ ਪਾਊਗੀ।
ਹੂੰ
ਪਹਿਲੇ ਸੂਏ ਦੀ ਬੱਚੀ ਸੀ ਮਾਲਕਾਂ ਕੋਲੇ, ਬਹੁਤ ਚੰਗੀ ਸੀ।
ਠੀਕ ਆ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਹੁੰਦੀ ਆ?
ਇਹ ਵੀ ਦੂਜਾ ਸੂਆ ਸੂਗੀ, ਇਹ ਜਰਸੀ ਆ ਪੰਜਾਬ ਵਾਲੀ।
ਠੀਕ ਆ।
ਜਿਹਦਾ ਤੈਨੂੰ ਢਾਂਚਾ ਢੁੰਚਾ ਬੱਚੀ ਦਾ ਖੁੱਲਾ ਖੱਲਾ ਬਹੁਤ ਆ, ਹੱਡਾ ਹੁੱਡਾ ਨਹੀਂ, ਥਣ ਥੁਣ ਬਹੁਤ ਚੰਗੇ ਆ।
ਹਾਂਜੀ, ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਮੰਨ ਲਓ ਵੀ ਦਿਨ ਮੇਰੇ ਹਿਸਾਬ ਨਾਲ ਦਸ ਤਾਂ ਕੱਢ ਜੂਗੀ, ਅੱਠ ਕੁ ਦਿਨ ਤਾਂ ਰਹਿੰਦੇ ਆ, ਦੋ ਚਾਰ ਦਿਨ ਪਸ਼ੂ ਲੈ ਜਾਂਦਾ।
ਦਿਨ ਕਿੰਨੇ? ਠੀਕ ਆ, ਠੀਕ ਠੀਕ ਠੀਕ।
ਹਾਂ,
ਕੀ ਰਿਕਾਰਡ ਆ ਦੁੱਧ?
ਰਿਕਾਰਡ ਦਾ ਮਾਲਕਾਂ ਨੇ ਤਾਂ ਦੱਸਿਆ ਵੀ ਵੀਹ ਇੱਕੀ ਕਿਲੋ ਤੋਂ ਹੈਗਾ, ਬਾਈ ਤੇਈ ਕਿਲੋ ਤੋਂ ਪਾਊਗੀ ਗਾਂ ਆਰਾਮ ਨਾਲ।
ਖੋਲੀ ਬਾਈ, ਤੋੜ ਕੇ ਦਿਖਾ ਦੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਬੜਾ ਚੰਗਾ ਲੱਗਿਆ, ਕੱਚੀ ਕੱਚੀ ਆ ਬਾਈ, ਜੇ ਕੋਈ ਵੀਰ ਸਾਂਭ ਲਊਗਾ। ਨਾੜਾ ਨੂੜਾ ਫੁੱਲ ਚੰਗੇ, ਫੇਸ ਬੜਾ ਪਿਆਰਾ ਹਨਾ।
ਸੋਹਣੇ ਢਾਂਚੇ ਚ ਆ ਗਈ, ਉਹੀ ਜੀ ਗੱਲ ਨਹੀਂ ਕੋਈ। ਹਾਂ,
ਹੂੰ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਚੰਗੀ ਆ ਬੜ, ਰਾਜੀ ਵੀ ਫੁੱਲ ਆ, ਕੱਦ ਵੱਡ ਵੀ ਚੰਗਾ, ਲੇਵਾ ਵੀ ਕਮਾਲ ਆ ਬਾਈ। ਦੁੱਧ ਬਾਈ ਦੀ ਗੱਲ ਸਹੀ ਹੈ, ਚੰਗਾ ਪਾ ਦੂਗੀ।
ਮੁੱਲ ਕੀ ਆ ਬਾਈ ਇਹਦਾ?
ਇਹਦਾ ਸੱਤਰ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਆ, ਸੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਬਾਈ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੱਗਿਆ, ਠੰਡੀ ਸੀਲ ਪੂਰੀ ਆ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ ਕਹਿੰਦਾ ਠੰਡੀ ਸੀਲ ਪੂਰੀ ਆ ਬਾਈ।
ਵਾਧੂ ਵਾਧੂ ਅੰਤ ਕੋਈ। ਬਾਕੀ ਦੁੱਧ ਮੰਗਾ ਵਰਗਾ ਹੀ ਹੋਣਾ ਚਿੱਟਾ ਇਹਦਾ, ਇਹਦਾ ਤੈਨੂੰ ਪਤਾ ਕਿਹੜਾ ਪੀਲਾ ਹੋਣਾ ਗਾ।
ਨਾੜਾਂ ਨੂੜਾਂ ਬਹੁਤ ਚੰਗੀਆਂ। ਸਹੀ ਗੱਲ ਆ ਬਾਈ, ਫੈਂਡ ਫੂੰਡ ਫੁੱਲ ਆਉਣੀ ਆ ਜੀ। ਅੱਗੇ ਬਾਈ ਪੰਜ ਨੰਬਰ, ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀ ਦੂਜਾ ਸੂਆ, ਇਹ ਵੀ ਬਹੁਤ ਪਿਓਰ ਫੁੱਲ ਬਰੀਡ ਦੀ ਜਰਸੀ ਆ। ਦੇ ਲੇਵਾ ਲੂਆ ਇਹਦਾ ਵੀ।
ਠੀਕ ਆ, ਕੱਚੀ ਕੱਚੀ ਆ ਹਜੇ ਹਨਾ ਬਾਈ।
ਹਾਂ, ਇਹਦੇ ਵੀ ਛੇ ਕੁ ਦਿਨ ਰਹਿੰਦੇ ਆ, ਮੰਨ ਲਾ ਵੀ ਅੱਠ ਅੱਠ ਨੌ ਦਿਨ ਲੈ ਜੂਗੀ।
ਲੈ ਮੈਂ ਕਹਿੰਦਾ ਕਿਆ ਵਾ। ਹੂੰ ਠੀਕ ਆ, ਢਿੱਲਾਂ ਬਹੁਤ ਪਈਆਂ, ਲੈ ਸਾਰੀਆਂ ਬਲਢਿੱਲਾਂ ਕੱਢ ਕੇ ਫਿਰ ਸੂ। ਥਣ ਬੜਾ ਚੰਗਾ ਬਈ ਹਨਾ।
ਪੂਰਾ ਚੰਗਾ, ਮੈਂ ਚਾਰ ਸੌ ਕੇ ਬੈਠਨੇ ਫੇਰ ਸੂਣਾ।
ਹੂੰ ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਵੀਹ ਕਿਲੋ ਆਊਗੀ ਆਰਾਮਦਾਰੀ ਨਾਲ ਖੁੱਲਾ।
ਠੀਕ ਆ। ਹੂੰ
ਬਾਕੀ ਪਸ਼ੂ ਸਹੀ ਸਲਾਮਤ ਸੂਪੇ, ਸਾਂਭ ਬੰਦਾ ਵਧੀਆ ਲਵੇ, ਪ੍ਰਬੰਧ ਹੋਵੇ, ਤੈਨੂੰ ਪਤਾ ਦੁੱਧ ਇਹਨਾਂ ਦੀ ਬਰੀਡ ਵਾਲੀਆਂ ਚਾਹੇ ਜਿੰਨਾ ਮਰਜ਼ੀ ਲੈ
ਸਹੀ ਗੱਲ ਆ। ਹਾਂ, ਫੇਸ ਬੜਾ ਪਿਆਰਾ ਯਾਰ ਹਨਾ, ਕਿਆ ਬਾਤ ਆ।
ਲੈ, ਸੱਚੋ ਹੀ ਸੱਚਾ।
ਬੋਦੀ ਬਾਦੀ ਬਹੁਤ ਚੰਗੀ ਆ, ਸਨੱਖਪੁਣਾ ਬੈੜ ਦੇ ਵਿੱਚ ਬਹੁਤ ਆ। ਲੈ ਟੋਆ ਟੂਆ ਬਹੁਤ ਚੰਗਾ ਬੰਦਾ, ਜਰਸੀ ਆ ਬਈ, ਕਲਰ ਬਹੁਤ ਚੰਗਾ, ਥਣ ਬੜਾ ਕਮਾਲ ਦਾ, ਕੱਚੀ ਕੱਚੀ ਆ, ਹਜੇ ਦਿਨ ਕੱਢਦੀ ਆ। ਉਹਦੇ ਨਾਲ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਤੋਰਾ ਦੇਖੋ ਬੈੜ ਦਾ।
ਬਾਕੀ ਵਧੀਆ ਕੱਦ ਦੇ ਵਿੱਚ ਐ ਨਹੀਂ ਕੋਈ ਵੀ ਛੋਟੀ ਜਿਹੀ ਜਰਸੀ ਹੈ।
ਹੂੰ ਮੁੱਲ ਕੀ ਆ ਬਈ ਇਹਦਾ?
ਇਹਦਾ ਪਚੱਤਰ ਹਜ਼ਾਰ ਰੁਪਏ ਜੋ ਮਾਨਤਾਨ ਕਰ।
ਪਝੱਤਰ ਹਜ਼ਾਰ ਰੁਪਇਆ ਮੁੱਲ ਆ ਬਈ। ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਰੰਗ ਰੁੰਗ ਵੇਖ ਵੱਛੀ ਦਾ।
ਮੈਂ ਕਹਿੰਦਾ ਕਿਆ ਬਾਤਾਂ ਨੇ ਬਈ, ਕਲਰ ਕੁਲਰ ਬਹੁਤ ਚੰਗਾ, ਫੇਸ ਬੜਾ ਪਿਆਰਾ, ਛੋਟਾ ਛੋਟਾ ਕੰਨ, ਲੈ ਚਾਰ ਉਂਗਲਾਂ ਦਾ ਕੰਨ ਆ ਸਾਰਾ ਬਈ।
ਹਾਂ, ਫੁੱਲ ਬਰੀਡ ਦੀ ਐ, ਸਰ ਦੇ ਪੇਟੋਂ ਜਨਮ ਹੈ। ਹਾਂ,
ਹੂੰ ਲੇਵੇ ਦੇ ਤਾਂ ਬਈ ਜਿਵੇਂ ਆਪਾਂ ਕਹਿ ਦਈਏ ਚੱਬ ਕੱਢਦੀ ਆਉਂਦੀ ਆ ਹਨਾ।
ਬਸ ਕੱਲੀ ਚਾਰ ਦਿਨ ਸਮਾਈ ਸਮਾਈ ਹੈ।
ਹੂੰ ਸਮਾਈ ਸਮਾਈ ਆ, ਸਹੀ ਗੱਲ ਆ ਦੁੱਧ,
ਉਦੋਂ ਨਾਲੇ ਪਸ਼ੂ ਐ ਘਰ ਬਣਾ ਜਾਂਦਾ, ਗਰਮੀ ਐ, ਜੀਜੂ ਲਾ ਜਾਂਦਾ ਪਸ਼ੂ ਦੋ ਚਾਰ ਦਿਨ।
ਸਹੀ ਗੱਲ ਆ ਬਈ, ਸਹੀ ਗੱਲ ਆ।
ਐ ਨਹੀਂ ਗੱਲ ਕੋਈ।
ਅੱਗੇ ਵੀਰੇ ਲਾਸਟ ਛੇ ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਤੁਸੀਂ ਐ ਮੰਨ ਲਓ ਵੀ ਦੂਜੇ ਸੂਏ ਨੂੰ ਗੱਭਣ ਹੈਗੀ, ਪਹਿਲਾ ਸੂਈ ਵੀ ਹੈ।
ਠੀਕ ਆ,
ਇਹ ਹੁਣ ਇਹਨੂੰ ਸੱਤਵਾਂ ਮਹੀਨਾ ਹੋ ਗਿਆ ਸਟਾਰਟ, ਛੇ ਪੂਰੇ ਹੋ ਗਏ ਇਹਨੂੰ।
ਠੀਕ ਆ। ਹੂੰ
ਇਹ ਇੱਕ ਟਾਈਮ ਹੀ ਚੋਣਾ ਤਿੰਨ ਕਿਲੋ ਦੁੱਧ ਆਥਣ ਵੇਲੇ।
ਠੀਕ ਆ, ਇੱਕ ਟਾਈਮ ਹੀ ਚੋਣੇ।
ਹਾਂ,
ਠੀਕ ਆ। ਚਵਾਈ ਚੁਵਾਈ ਕਿਵੇਂ ਆ?
ਚੁਆਈ ਚੂਈ ਦਾ ਤਾਂ ਅੰਤ ਕੋਈ ਨਹੀਂ, ਤੈਨੂੰ ਪਤਾ ਚੁਆਈ ਤੇ ਇਹਨਾਂ ਦੀ ਬਰੀਡ ਵਾਲਿਆਂ ਦੀ ਮਾੜੀ ਹੁੰਦੀ ਲੈ।
ਹੂੰ ਥਣ ਚੰਗਾ ਲੱਗਿਆ ਨਾ,
ਮੈਂ ਕਿਹਾ ਸਾਰਿਆਂ ਚੰਗੀ ਆ, ਬੱਚੀ ਦੀ ਕੁਆਲਿਟੀ ਵੇਖ ਕਿੰਨੀ ਆ ਤੂੰ।
ਫੇਸ ਬੜਾ ਪਿਆਰਾ ਬਈ ਹਨਾ, ਰੰਗ ਰੂਪ ਕਲਰ ਚੰਗਾ, ਗੱਭਣਾ, ਚੈੱਕ ਪਾਸ ਆ ਬਈ,
ਮੈਂ ਕਿਹਾ ਆਪਦੀ ਕਰਾ ਕੇ ਲਿਆਵੇ ਆਪਣੀ ਸੌ ਨੰਬਰ।
ਬਹੁਤ ਠੀਕ ਆ ਬਈ। ਬਾਈ ਦੀ ਕਰਵਾਈ ਵੀ ਆ, ਆਪਦੀ ਬਾਈ ਤਸੱਲੀ ਜ਼ਰੂਰ ਕਰਵਾਇਓ। ਤੋਰਾ ਤਾਰਾ ਕਲਰ ਕੁਲਰ ਚੰਗਾ, ਇੱਕ ਟਾਈਮ ਬਾਈ ਕਹਿੰਦਾ ਤਿੰਨ ਕੁ ਲੀਟਰ ਦੁੱਧ ਆਪਾਂ ਚੋ ਲੈਨੇ ਆ। ਤੋਰਾ ਤਾਰਾ ਬਹੁਤ ਚੰਗਾ, ਚੰਗੀ ਆ ਪੈੜ ਬਾਈ, ਸੁਨੱਖੀ ਆ। ਮੁੱਲ ਬਾਈ ਇਹਦਾ ਫਿਰ?
ਹੁਣ ਮੰਨ ਲਓ ਵੀ ਜਿਹੜਾ ਬੱਚੀਆਂ ਪਾਲਦਾ, ਬੱਚੀਆਂ ਨਾਲੋਂ ਵੀਹ ਕੋਹਾਂ ਚੰਗੀ ਹੈ।
ਹੂੰ
ਇਹਦੇ ਤਾਂ ਦਿਨ ਗਿਣਨੇ ਆ, ਬੱਚੇ ਨੂੰ ਸੌ ਕੋ ਵੇਖਣਾ ਪਊ।
ਸਹੀ ਗੱਲ ਆ।
ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀ ਅਗਲਾ ਬੱਚੀ ਲੈਂਦਾ ਪੂਰਾ।
ਹਾਂਜੀ।
ਮੁੱਲ ਇਹਦਾ ਬਿਆਲੀ ਹਜ਼ਾਰ ਚੋਂ ਮਾਨਤਾਨ ਕਰ।
ਠੀਕ ਆ, ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਦਾਨ ਜ਼ਰੂਰ ਹੋ ਜਾ।
ਜਾਨਵਰ ਹੈ ਨਹੀਂ, ਜਾਨਵਰ ਇੱਕ ਸੌ ਇੱਕ ਨੰਬਰ ਬਰੀਡ ਹੈ।
ਅੱਛਾ, ਹੂੰ, ਸਹੀ ਗੱਲ ਆ ਬਾਈ।
ਹਾਂ, ਟੌਪ ਕੁਆਲਿਟੀ ਦਾ ਬੱਚਾ ਹੈ। ਜਿਹੜਾ ਬੰਦਾ ਲੈ ਗਿਆ ਪੈਸੇ ਭਰਦਾ ਲਾਂਭਾ ਨਹੀਂ ਦਿੰਦਾ।
ਹੂੰ ਹੂੰ
ਇਹ ਮੂਹਰਲੇ ਬੰਦੇ ਦੀ ਥੋੜੀ ਜਿਹੀ ਮੰਨ ਲਾ ਵੀ ਸਮਾਈ ਹੈ ਨਹੀਂ ਸੀ, ਆਰਥਿਕ ਤੰਗੀਆਂ ਹੁੰਦੀਆਂ ਘਰਾਂ ਦੀਆਂ ਤੈਨੂੰ ਪਤਾ, ਤੇ ਬੱਚੀ ਸਮਾਈ ਸਮਾਈ ਭਾਲਦੀ ਆ, ਦੋ ਗੱਟਿਆਂ ਨਾਲ ਵਹਿੜ ਬਣਦੀ ਵੇਖੀ।
ਠੀਕ ਆ, ਹਾਂਜੀ, ਸਹੀ ਗੱਲ ਆ ਬਾਈ, ਚੰਗੀ ਹੈ। ਬਾਕੀ ਬਰੀਡ ਵਾਈਜ਼ ਵੱਛੀ ਬਹੁਤ ਚੰਗੀ ਆ। ਚੱਲ ਭਾਰਤ ਇਹਨੇ ਬਈ ਰਾਜੀ ਤਾਂ ਹੋ ਜੂਗੀ।
ਬਸ ਵੱਡੀ ਵੱਲੀ ਵੱਡੀ ਗੱਲ ਜਿਹੜੀ ਜਰਸੀ ਹੈ, ਜਰਸੀ ਦਾ ਕੱਦ ਵਜੂਦ ਥੋੜੀ ਵੇਖਿਆ ਜਾਂਦਾ, ਬਰੀਡ ਵੇਖੀ ਜਾਂਦੀ ਹੈ।
ਹੂੰ, ਬਰੀਡ ਵੇਖੀ ਜਾਂਦੀ ਹੈ।
ਮੈਂ ਅੱਜ ਵੀ ਐਂ ਕਹਿੰਦਾ ਵੀ ਜੇ ਦੋਨੇ ਟਾਈਮ ਚੋਣ ਲੱਗ ਜਾਣਾ ਹੋਵੇ ਨਾ, ਸੱਤ ਕਿਲੋ ਦੁੱਧ ਕਰਾਊਗੀ, ਪਰ ਮੈਂ ਜਾਣ ਕੇ ਨਹੀਂ ਚੋਂਦਾ ਦੋਨੇ ਟਾਈਮ, ਕਿਉਂ ਵੈ ਤਾਂ ਥੋੜਾ ਗਰਮੀ ਹੈਗੀ, ਮੂਹਰੇ ਵੀ ਸੂਣਾ ਹੈਗਾ।
ਅੱਛਾ, ਹੂੰ, ਗਰਮੀ ਆ ਬਾਕੀ ਬਾਕੀ ਨੇੜੇ ਲੱਗੀ ਵੀ ਆ ਹੁਣ ਬਈ ਗੱਭਣ ਦੇ ਹਨਾ।
ਹਾਂ।
ਤੇ ਸਹੀ ਗੱਲ ਆ। ਨਗ ਭਰਾ ਕੋਲੇ ਸੀਗੇ ਬਾਈ ਛੇ, ਛੇ ਦੇ ਛੇ ਦਿਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।